ਪਿੰਡ ਸ਼ੇਰਪੁਰਾ ਕਲਾਂ ਸਾਹਿਬ ਪਾਵਨ ਪਵਿੱਤਰ ਅਸਥਾਨ, ਭਾਗਾਂ ਭਰਿਆ, ਵਧਾਈਆਂ ਭਰਿਆ, ਨੂਰ ਨਾਲ ਭਰਪੂਰ ਘਰ, ਆਨੰਦ ਰਸ ਨਾਲ ਭਰਿਆ ਘਰ ਹੈ। ਇਸ ਰੱਬ ਰੂਪ ਬਾਲਕ ਜੀ ਦੇ ਜੋ ਵੀ ਦਰਸ਼ਨ ਕਰਦਾ, ਉਸ ਦਾ ਮਨ ਆਨੰਦਿਤ ਹੋ ਜਾਂਦਾ। ਉਸ ਦੇ ਮੁਖੋਂ ਆਪਣੇ ਆਪ ਹੀ ਸਿਫਤ ਨਿਕਲਦੀ, ਇਹ ਬਾਲਕ ਰੱਬ ਰੂਪ ਹੈ, ਮਹਾਂਪੁਰਖ ਹੈ। ਇਸ ਰੱਬ ਰੂਪ ਬਾਲਕ ਜੀ ਦੇ ਦਰਸ਼ਨ ਕਰਕੇ ਮਨ ਨੂੰ ਸ਼ਾਂਤੀ, ਆਨੰਦ ਮਿਲਦਾ ਹੈ। ਸਾਰੇ ਭੈਣ ਭਾਈ, ਗੁਰਮੁਖ, ਸੰਤ ਸੇਵੀ, ਨਿਤਨੇਮੀ, ਨਾਮ ਲੇਵਾ ਇਸ ਆਨੰਦ ਦੇ ਜ਼ਰੂਰ ਦਰਸ਼ਨ ਕਰਨ ਆਉਂਦੇ। ਜਿਵੇਂ ਕੋਈ ਸੋਭਾ ਸੁਣਦਾ, ਉਸ ਦੇ ਮਨ ਵਿੱਚ ਦਰਸ਼ਨਾਂ ਦੀ ਤਾਂਘ ਹੋ ਜਾਂਦੀ। ਉਹ ਦਰਸ਼ਨ ਕਰਨ ਜ਼ਰੂਰ ਆਉਂਦਾ ਤੇ ਦਰਸ਼ਨ ਕਰਕੇ ਆਨੰਦ ਹੋ ਜਾਂਦਾ। ਸਭ ਕੋਈ ਦਰਸ਼ਨ ਕਰਕੇ ਇਹੋ ਕਹਿੰਦਾ ਕਿ ਇਹ ਬਾਲਕ ਤਾਂ ਨਿਰਾ ਆਨੰਦ ਕਹਿੰਦਾ ਹੈ। ਸਤਿਕਾਰਯੋਗ ਪਿਤਾ ਜੀ, ਮਾਤਾ ਜੀ ਆਨੰਦ ਆਨੰਦ ਕਰਕੇ ਹੀ ਬੁਲਾਉਂਦੇ ਰਹਿੰਦੇ। ਸੱਚੇ ਵਾਹਿਗੁਰੂ ਜੀ ਦੀ ਦਰਗਾਹੋਂ ਪ੍ਰਵਾਨ ਮਹਾਂਪੁਰਖ, ਸਾਧੂ ਸੰਤ ਜੋ ਦੁਨੀਆ ਵਿੱਚ ਆਉਂਦੇ ਹਨ, ਉਹ ਦੁਨੀਆ ਵਿੱਚ ਜਨਮ ਵੇਲੇ ਮੁੱਢ ਤੋਂ ਹੀ, ਬਚਪਨ ਤੋਂ ਹੀ ਸਤਿਕਾਰਯੋਗ ਹੁੰਦੇ ਹਨ। ਬਚਪਨ ਤੋਂ ਹੀ ਉਹਨਾਂ ਦੀ ਹਰ ਇੱਕ ਖੇਡ, ਹਰ ਹਰਕਤ ਨਿਰਾਲੀ, ਕੌਤਕ ਭਰੀ ਹੁੰਦੀ ਹੈ। ਬਚਪਨ ਤੋਂ ਹੀ ਉਹ ਜੋ ਬਚਨ ਮੁਖਾਰਬਿੰਦ ਤੋਂ ਸਹਿਜ ਸੁਭਾਏ ਬੋਲਦੇ ਹਨ, ਉਹਨਾਂ ਬਚਨਾਂ ਵਿੱਚ ਸਮਰੱਥਾ ਹੁੰਦੀ ਹੈ, ਉਹ ਪੂਰੇ ਹੁੰਦੇ ਹਨ। ਦੁਨੀਆ ਉਹਨਾਂ ਦਾ ਸਤਿਕਾਰ ਕਰਦੀ ਹੈ। ਬਚਪਨ ਤੋਂ ਹੀ ਮਹਾਂਪੁਰਖ ਮਾਣਯੋਗ ਹੁੰਦੇ ਹਨ। ਸਭ ਲੋਕ ਉਹਨਾਂ ਨੂੰ ਮਹਾਰਾਜ ਜੀ, ਬਾਬਾ ਜੀ, ਸੰਤ ਜੀ, ਰੱਬ ਰੂਪ ਜੀ, ਮਹਾਂਪੁਰਖੋ ਅਤੇ ਸ਼੍ਰੀ ਆਨੰਦ ਜੀ ਆਨੰਦ ਅਨੇਕਾਂ ਬਜ਼ੁਰਗੀ ਸਤਿਕਾਰ ਭਰੇ ਨਾਵਾਂ ਨਾਲ ਪੁਕਾਰਦੇ ਹਨ। ਮਹਾਂਪੁਰਖ ਸਭ ਦੇ ਮਨ ਨੂੰ ਭਾਉਂਦੇ ਹਨ, ਚੰਗੇ ਲੱਗਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।